ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਲਗਾਤਾਰ ਅਪਡੇਟ ਆਉਂਦੇ ਨਜ਼ਰ ਆ ਰਹੇ ਨੇ ਤੇ ਇਹ ਜ਼ਿਮਨੀ ਚੋਣ ਲਗਾਤਾਰ ਹਰ ਇੱਕ ਲਈ, ਯਾਨੀ ਕਿ ਹਰ ਇੱਕ ਸਿਆਸੀ ਪਾਰਟੀ ਦੇ ਲਈ ਇੱਜ਼ਤ ਵਾਲੀ ਗੱਲ ਬਣੀ ਹੋਈ ਹੈ ਜਾਂ ਕਹਿ ਲਈਏ ਕਿ ਸਾਖ ਦਾ ਸਵਾਲ ਬਣੀ ਹੋਈ ਹੈ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਗੱਲ ਅਸੀਂ ਕਰ ਰਹੇ ਹਾਂ ਤਰਨਤਾਰਨ ਜ਼ਿਮਨੀ ਚੋਣ ਦੀ, ਜਿਸ ਨੂੰ ਲੈ ਕੇ ਹੁਣ ਇਹ ਮੰਨਿਆ ਜਾ ਰਿਹਾ ਸੀ ਕਿ ਦੀਵਾਲੀ ਤੋਂ ਬਾਅਦ, ਚੂੰਕਿ ਤਿਉਹਾਰਾਂ ਦੇ ਹੋਣ ਕਰਕੇ ਬਹੁਤਾ ਜ਼ਿਆਦਾ ਜਿਹੜੀ ਐਕਟੀਵਿਟੀ ਨਜ਼ਰ ਨਹੀਂ ਆ ਰਹੀ ਸੀ, ਪਰ ਹੁਣ ਦੀਵਾਲੀ ਤੋਂ ਬਾਅਦ ਹਰ ਪਾਰਟੀ ਦਾ ਵਰਕਰ ਉੱਥੇ ਪਹੁੰਚੇਗਾ, ਸਾਰਿਆਂ ਦੀ ਡਿਊਟੀਆਂ ਲੱਗ ਚੁੱਕੀਆਂ ਨੇ ਤੇ ਕਹਿ ਸਕਦੇ ਹਾਂ ਕਿ ਹੁਣ ਚੋਣ ਅਖਾੜਾ ਪੂਰੀ ਤਰੀਕੇ ਨਾਲ ਭਖਦਾ ਨਜ਼ਰ ਆਏਗਾ। ਪਰ ਇਸੇ ਵਿਚਕਾਰ ਜਿਹੜਾ ਇੱਕ ਤਾਜ਼ਾ ਸਰਵੇ ਆਇਆ, ਉਸਨੇ ਇੱਕ ਵਾਰ ਫਿਰ ਤੋਂ ਸਰਕਾਰ ਦੀ ਜਾਂ ਕਹਿ ਲਈਏ ਕਿ ਆਮ ਆਦਮੀ ਪਾਰਟੀ ਦੀ ਨੀਂਦ ਉਡਾ ਦਿੱਤੀ ਹੈ। ਹਾਲਾਂਕਿ ਮਾਮਲਾ ਅਜੇ ਵੀ ਜਿਹੜਾ ਉਹ ਫਸਵਾ ਹੈਗਾ, ਇੱਕ ਤਰਫਾ ਜਿਹੜਾ ਰੁਝਾਨ ਹੈ ਉਹ ਕਿਸੇ ਵੱਲ ਜਾਂਦਾ ਨਜ਼ਰ ਨਹੀਂ ਆ ਰਿਹਾ, ਪਰ ਆਮ ਆਦਮੀ ਪਾਰਟੀ ਸਰਕਾਰ ਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ, ਕਿਉਂਕਿ ਉਹਨਾਂ ਦੇ ਉਮੀਦਵਾਰ ਹਰਮੀਤ ਸੰਧੂ ਜਿਹੜੇ ਨੇ ਉਹ ਲਗਾਤਾਰ ਪਿਛੜਦੇ ਨਜ਼ਰ ਆ ਰਹੇ ਨੇ। ਦੂਜੇ ਪਾਸੇ ਗੱਲ ਕਰੀਏ ਪੰਥਕ ਪਾਰਟੀ ਦੇ ਉਮੀਦਵਾਰ ਮਨਦੀਪ ਸਿੰਘ ਦੀ, ਤੇ ਲਗਾਤਾਰ ਲੋਕਾਂ ਦੇ ਵਿੱਚ ਜਾ ਰਹੇ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਅੰਕੜੇ ਜਾਂ ਕਹਿ ਲਈਏ ਕਿ ਜੋ ਰਿਪੋਰਟਾਂ ਆ ਰਹੀਆਂ ਨੇ ਉਹਨਾਂ ਦੇ ਵਿੱਚ ਫਿਲਹਾਲ ਉਹ ਬੜ੍ਹਤ ਬਣਾਉਂਦੇ ਨਜ਼ਰ ਆ ਰਹੇ ਨੇ। ਪਰ ਜੇ ਸਥਿਤੀ ਦੀ ਗੱਲ ਕਰੀਏ ਕਿ ਆਖਰਕਾਰ ਇਹ ਜਿਮਨੀ ਚੋਣ ਕਿਸ ਤਰ੍ਹਾਂ ਪੰਜਾਬ ਦੇ ਸਿਆਸੀ ਭਵਿੱਖ ਨੂੰ ਤੈਅ ਕਰੇਗੀ, ਦੋ ਹਜ਼ਾਰ ਸਤਾਈ ਦੇ ਭਵਿੱਖ ਨੂੰ ਤੈਅ ਕਰੇਗੀ, ਕਿਉਂਕਿ ਭਾਰਤੀ ਜਨਤਾ ਪਾਰਟੀ ਲਗਾਤਾਰ ਇਹ ਗੱਲ ਕਹਿ ਰਹੀ ਹੈ ਕਿ ਉਹ ਪਿੰਡਾਂ 'ਚ ਆਪਣਾ ਆਧਾਰ ਬਣਾ ਰਹੀ ਹੈ, ਹੌਲੀ ਹੌਲੀ ਸਿਸਟਮ ਉਹਨਾਂ ਦਾ ਠੀਕ ਹੋ ਰਿਹਾ ਪਿੰਡਾਂ 'ਚ, ਔਰ ਇਹ ਇੱਕ ਕਹਿ ਸਕਦੇ ਹਾਂ ਕਿ ਲਿਟਮਸ ਟੈਸਟ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦਾ ਹੋਏਗਾ ਕਿ ਆਖਿਰਕਾਰ ਪਿੰਡਾਂ ਦੇ ਵਿੱਚ, ਔਰ ਖਾਸ ਤੌਰ ਤੇ ਕਿਉਂਕਿ ਜਦੋਂ ਪਿੰਡਾਂ ਦੀ ਗੱਲ ਆਉਂਦੀ ਹੈ, ਮਾਲਵੇ ਦੇ ਪਿੰਡਾਂ ਦਾ ਜਿਹੜਾ ਸਮੀਕਰਨ ਨੇ ਉਹ ਥੋੜ੍ਹੇ ਹੋਰ ਹੁੰਦੇ ਨੇ, ਮਾਝੇ ਦੇ ਸਮੀਕਰਨ ਹੋਰ ਹੁੰਦੇ ਨੇ। ਸੋ ਮਾਝੇ ਦੇ ਵਿੱਚ ਕਿੰਨਾ ਕੁ ਅਸਰ ਭਾਰਤੀ ਜਨਤਾ ਪਾਰਟੀ ਦਾ ਰਹੇਗਾ, ਉਹ ਵੇਖਣ ਵਾਲੀ ਗੱਲ ਹੋਏਗੀ। ਕਾਂਗਰਸ ਪਾਰਟੀ ਦੀ ਇੱਕ ਵੱਡੀ ਮੁਸੀਬਤ ਹੈ ਕਿ ਕਾਂਗਰਸ ਪਾਰਟੀ ਰਿਵਾਈਵ ਕਰਨਾ ਚਾਹ ਰਹੀ ਹੈ। ਕਾਂਗਰਸ ਪਾਰਟੀ ਲਗਾਤਾਰ ਇਸ ਕੋਸ਼ਿਸ਼ 'ਚ ਹੈ ਕਿ ਦੋ ਹਜ਼ਾਰ ਸਤਾਈ 'ਚ ਪੰਜਾਬ 'ਚ ਸਰਕਾਰ ਬਣਾਈ ਜਾਵੇ, ਪਰ ਆ ਜਿਹੜੇ ਬਿਆਨਬਾਜ਼ੀ ਲਗਾਤਾਰ ਹੋ ਰਹੀ ਹੈ, ਚਾਹੇ ਉਹ ਪ੍ਰਧਾਨ ਰਾਜਾ ਵੜਿੰਗ ਵੱਲੋਂ ਹੋਵੇ, ਚਾਹੇ ਉਹ ਲਗਾਤਾਰ ਹੋਰ ਆਗੂਆਂ ਵੱਲੋਂ ਹੋਵੇ, ਉਹ ਕਾਂਗਰਸ ਪਾਰਟੀ ਦੀਆਂ ਮੁਸ਼ਕਲਾਂ ਵਧਾਉਂਦੀ ਹੋਈ ਨਜ਼ਰ ਆ ਰਹੀ ਹੈ, ਜਿਸ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਕਾਂਗਰਸ ਲਈ ਰਾਹ ਇੰਨੀ ਸੌਖੀ ਨਹੀਂ ਹੋਏਗੀ, ਮੁਸ਼ਕਲਾਂ ਹੋਰ ਵਧਦੀਆਂ ਨਜ਼ਰ ਆਉਣਗੀਆਂ। ਦੂਜੇ ਪਾਸੇ ਅਕਾਲੀ ਦਲ ਲਈ ਇੱਕ ਸਭ ਤੋਂ ਵੱਡੀ ਜਦੋਜਹਿਦ ਹੈ ਰਿਵਾਈਵਲ ਵਾਲੀ। ਹਾਲਾਂਕਿ ਅਕਾਲੀ ਦਲ ਨੇ ਕੈਂਡੀਡੇਟ ਜਿਹੜਾ ਉਹ ਧਰਮੀ ਫੌਜੀ ਪਰਿਵਾਰ ਤੋਂ ਦਿੱਤਾ। ਅਕਾਲੀ ਦਲ ਲਗਾਤਾਰ ਉੱਥੇ ਪ੍ਰਚਾਰ ਵੀ ਕਰ ਰਿਹਾ, ਸਰਦਾਰ ਸੁਖਬੀਰ ਸਿੰਘ ਬਾਦਲ ਲਗਾਤਾਰ ਉੱਥੇ ਪਹੁੰਚ ਰਹੇ ਨੇ, ਲੋਕਾਂ ਨੂੰ ਮਿਲ ਰਹੇ ਨੇ, ਪ੍ਰਚਾਰ ਕਰ ਰਹੇ ਨੇ ਜਾਂ ਕਹਿ ਲਈਏ ਕਿ ਆਪਣੀ ਪੂਰੀ ਵਾਹ ਲਾ ਰਹੇ ਨੇ। ਪਰ ਇਹ ਹਾਲਾਤ ਕਿਸ ਤਰ੍ਹਾਂ ਦੇ ਸੁਧਰਨਗੇ, ਅਕਾਲੀ ਦਲ ਨੂੰ ਲੋਕ ਕਿੰਨਾ ਕੁ ਐਤਕੀ ਪਿਆਰ ਦੇਣਗੇ ਜਾਂ ਕਹਿ ਲਈਏ ਕਿ ਕਿੰਨਾ ਕੁ ਵੋਟਾਂ ਰਾਹੀਂ ਉਹ ਪਿਆਰ ਦਿਖਾਉਣਗੇ, ਵੇਖਣ ਵਾਲੀ ਗੱਲ ਹੋਏਗੀ। ਪਰ ਕੁੱਲ ਮਿਲਾ ਕੇ ਕਰੋ ਜਾਂ ਮਰੋ ਵਾਲੀ ਸਥਿਤੀ ਅਸੀਂ ਕਹਿ ਸਕਦੇ ਹਾਂ ਕਿ ਅਕਾਲੀ ਦਲ ਦੀ ਇਸ ਚੋਣ 'ਚ ਬਣਦੀ ਨਜ਼ਰ ਆ ਰਹੀ ਹੈ। ਉੱਥੇ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਹੁੰਦੀ ਹੈ ਤੇ ਜਿਮਨੀ ਚੋਣਾਂ 'ਚ ਅਸੀਂ ਕਹਿੰਦੇ ਹਾਂ ਕਿ ਸਰਕਾਰ ਦੇ ਇਲੈਕਸ਼ਨ ਹੁੰਦੇ ਨੇ, ਪਰ ਐਤਕੀ ਹਾਲਾਤ ਥੋੜ੍ਹੇ ਵੱਖਰੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਉੱਥੋਂ ਦਾ ਕੈਡਰ ਹੈ ਉਹ ਨਾਰਾਜ਼ ਹੈ। ਨਾਰਾਜ਼ ਇਸ ਕਰਕੇ ਹੈ ਕਿ ਬਾਹਰੋਂ ਉਮੀਦਵਾਰ ਲਿਆ ਕੇ ਇੱਕ ਵਾਰ ਫਿਰ ਤੋਂ ਜ਼ਿਮਨੀ ਚੋਣ 'ਚ ਆਮ ਆਦਮੀ ਪਾਰਟੀ ਨੇ ਦਿੱਤਾ ਹੈ। ਹਾਲਾਂਕਿ ਇੱਥੇ ਫਾਰਮੂਲਾ ਜਿੱਤ ਵਾਲਾ ਵਰਤਿਆ ਗਿਆ, ਪਰ ਇਹ ਫਾਰਮੂਲਾ ਮਾਝੇ ਦੀ ਧਰਤੀ ਜਿਹੜੀ ਹੈ ਉਹਨੂੰ ਉਲਟਫੇਰ ਵੀ ਕਰ ਸਕਦੀ ਹੈ, ਜਿਸ ਕਰਕੇ ਪਾਰਟੀ ਪਰੇਸ਼ਾਨ ਹੈ। ਤੇ ਬਗਾਵਤੀ ਤੇਵਰ ਜਿਹੜੇ ਨੇ, ਚਾਹੇ ਕਸ਼ਮੀਰ ਸਿੰਘ ਸੋਹਲ ਦੇ ਪੀਏ ਰਹਿ ਲਏ ਜਿਹੜੇ ਭਾਂਜੇ ਉਹਨਾਂ ਦੇ ਕਹੇ ਜਾ ਰਹੇ ਨੇ, ਉਹ ਇਲੈਕਸ਼ਨ ਲੜ ਰਹੇ ਨੇ ਆਜ਼ਾਦ ਦੇ ਤੌਰ ਤੇ, ਚਾਹੇ ਹੋਰ ਜਿਹੜੇ ਲੋਕ ਬਾਗੀ ਹੁੰਦੇ ਨਜ਼ਰ ਆ ਰਹੇ ਨੇ, ਉਹ ਮੁਸ਼ਕਲਾਂ ਵਧਾ ਸਕਦੇ ਨੇ।
ਹੁਣ ਗੱਲ ਪੰਥਕ ਪਾਰਟੀ ਦੀ ਕਰਨੀ। ਅੰਮ੍ਰਿਤਪਾਲ ਦੀ ਪਾਰਟੀ ਤੋਂ ਉਮੀਦਵਾਰ ਜਿਹੜੇ ਨੇ ਮਨਦੀਪ ਸਿੰਘ, ਜਿਹੜੇ ਕਿ ਸੰਨੀ ਦੇ ਭਰਾ ਨੇ, ਉਹ ਲਗਾਤਾਰ ਲੋਕਾਂ ਜਾ ਰਹੇ ਨੇ। ਪਰ ਸਵਾਲ ਵੱਡਾ ਹੈ ਕਿ ਇੱਕ ਵਾਰ ਫਿਰ ਤੋਂ ਕੀ ਉਹ ਅੰਮ੍ਰਿਤਪਾਲ ਵਰਗੀ ਲਹਿਰ ਤਰਨਤਾਰਨ ਹਲਕੇ 'ਚ ਬਣਦੀ ਨਜ਼ਰ ਆਏਗੀ? ਇਹ ਸਭ ਤੋਂ ਵੱਡਾ ਸਵਾਲ ਹੈ। ਹਾਲਾਂਕਿ ਪਿੰਡਾਂ ਦੇ ਵਿੱਚ ਜਿਹੜਾ ਉਹ ਰੁਝਾਨ ਜਿਹੜਾ ਉਹ ਆ ਰਿਹਾ ਸਾਹਮਣੇ, ਪਰ ਹੁਣ ਇਹ ਰੁਝਾਨ ਵੋਟਾਂ ਦੇ ਵਿੱਚ ਕਿੰਨਾ ਤਬਦੀਲ ਹੋਏਗਾ, ਵੇਖਣ ਵਾਲੀ ਗੱਲ ਹੋਏਗੀ। ਪਰ ਮੁਕਾਬਲਾ ਕਾਫੀ ਫਸਵਾ ਹੈ। ਇਸ ਫਸਲੇ ਮੁਕਾਬਲੇ ਦੇ ਵਿਚਕਾਰ ਜੋ ਤਾਜ਼ਾ ਸਰਵੇ ਆਇਆ, ਉਹਦੇ ਵਿੱਚ ਆਮ ਆਦਮੀ ਪਾਰਟੀ, ਪੰਥਕ ਪਾਰਟੀ ਤੇ ਪਹਿਲਾਂ ਨਾਲੋਂ ਗ੍ਰਾਫ ਥੋੜਾ ਜਿਹਾ ਅਕਾਲੀ ਦਲ ਦਾ ਵੀ ਵਧਿਆ ਹੋਇਆ ਨਜ਼ਰ ਆਇਆ। ਭਾਰਤੀ ਜਨਤਾ ਪਾਰਟੀ ਪੰਜ ਛੇ ਹਜ਼ਾਰ ਵੋਟਾਂ ਤੇ ਉੱਥੇ ਫਿਲਹਾਲ ਜੇ ਤਾਜ਼ਾ ਸਰਵੇ ਦੇ ਮੁਤਾਬਕ ਹੈ, ਪਰ ਜੇ ਇਹ ਅੰਕੜਾ ਕਿੰਨਾ ਕੁ ਹੋਰ ਭਾਰਤੀ ਜਨਤਾ ਪਾਰਟੀ ਮਾਝੇ ਦੇ ਪਿੰਡਾਂ 'ਚ ਆਪਣਾ ਵਧਾ ਸਕਦੀ ਹੈ, ਵੇਖਣਾ ਹੋਏਗਾ। ਕਾਂਗਰਸ ਪਾਰਟੀ ਲਈ ਇੱਕ ਬੜੀ ਕਸੂਤੀ ਸਥਿਤੀ ਫਸੀ ਹੋਈ ਹੈ, ਪਰ ਜੋ ਸਰਵੇ ਉਹ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਔਰ ਪੰਥਕ ਪਾਰਟੀ ਯਾਨੀ ਕਿ ਮਨਦੀਪ ਸਿੰਘ ਦੇ ਵਿਚਕਾਰ ਫਸਵੇਂ ਮੁਕਾਬਲੇ ਦਾ, ਪਰ ਹੌਲੀ ਹੌਲੀ ਅਕਾਲੀ ਦਲ ਵੀ ਜਿਹੜਾ ਉਹ ਉੱਪਰ ਆਉਂਦਾ ਨਜ਼ਰ ਆ ਰਿਹਾ। ਪਰ ਇੱਕ ਗੱਲ ਹੋਰ ਇੱਥੇ ਵਿਚਾਰਨਯੋਗ ਹੈ ਕਿ ਪੰਥਕ ਜਾਂ ਸਿੱਖ ਵੋਟ ਜੇ ਡਾਈਵਰਟ ਹੁੰਦੀ ਹੈ, ਯਾਨੀ ਕਿ ਵੰਡੀ ਜਾਂਦੀ ਹੈ, ਤਾਂ ਨੁਕਸਾਨ ਸਿੱਧੇ ਤੌਰ ਤੇ ਪੰਥਕ ਪਾਰਟੀ ਔਰ ਅਕਾਲੀ ਦਲ ਦੋਨਾਂ ਨੂੰ ਹੋਏਗਾ ਔਰ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤ ਜਾਏਗਾ। ਤਾਂ ਇਹ ਇੱਕ ਵੱਡਾ ਹੈ ਕਿ ਪੰਥਕ ਵੋਟ ਵੋਟ ਜਿਹੜੀ ਉਹ ਆਖਿਰਕਾਰ ਜਾਂਦੀ ਕਿੱਥੇ, ਇੱਕੋ ਪਾਸੇ ਜਾਏਗੀ ਜਾਂ ਵੰਡੀ ਜਾਏਗੀ? ਇਹ ਇੱਕ ਵੱਡਾ ਉਸ ਸਰਵੇ ਨੇ ਵੀ ਖੁਲਾਸਾ ਕੀਤਾ। ਸੋ ਕੁੱਲ ਮਿਲਾ ਕੇ ਜਿਹੜਾ ਤਰਨਤਾਰਨ ਜ਼ਿਮਨੀ ਚੋਣ ਦਾ ਅਖਾੜਾ ਭਖ ਚੁੱਕਿਆ ਔਰ ਕਹਿ ਸਕਨੇ ਆ ਕਿ ਆਉਣ ਵਾਲੇ ਦਿਨਾਂ 'ਚ ਜੰਗ ਹੋਰ ਦਿਲਚਸਪ ਹੁੰਦੀ ਨਜ਼ਰ ਆਏਗੀ।